ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਪੰਜਾਬ ਦੀ ਹਰ ਭਰਤੀ ਦੀ ਸਭ ਤੋਂ ਪਹਿਲਾਂ ਅਤੇ ਸਹੀ ਅਪਡੇਟ ਲੈਣ ਵਾਸਤੇ ਰਾਜੇ, ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸੋਹਣਿਓ, ਆਪਾਂ ਆਪਣੇ ਚੈਨਲ ਤੇ ਹਮੇਸ਼ਾ ਉਹੀ ਅਪਡੇਟ ਪਾਉਣੇ ਆ ਜਿਹੜੀ ਬਿਲਕੁਲ 100% ਐਕੂਰੇਟ ਹੁੰਦੀ ਹੈ। ਠੀਕ ਹੈ ਜੀ। ਕਦੇ ਵੀ ਅੱਜ ਤੱਕ ਆਪਾਂ ਆਪਣੇ 7-8 ਸਾਲ ਹੋ ਗਏ ਚੈਨਲ ਤੇ, ਅੱਜ ਤੱਕ ਕਦੇ ਕੋਈ ਫੇਕ ਅਪਡੇਟ ਨਹੀਂ ਪਾਈ। ਠੀਕ ਹੈ ਜੀ। ਤਾਂ ਅੱਜ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਇੱਕ ਖੁਸ਼ਖਬਰੀ ਲੈ ਕੇ ਆਇਆ ਗਾ। ਪੰਜਾਬ V.D.O ਦੀ ਭਰਤੀ ਆਈ ਸੀਗੀ ਇੱਕ, ਉਹਦੀ ਅਪਡੇਟ ਹੈਗੀ। ਠੀਕ ਹੈ ਜੀ। 2022 ਦੇ ਵਿੱਚ ਇਹ ਭਰਤੀ ਆਈ ਸੀਗੀ। ਹੁਣ ਇਸ ਭਰਤੀ ਦੇ ਜਿਹੜੇ ਫਾਰਮ ਹੈ, ਉਹ Reopen ਹੋ ਰਹੇ ਹੈ। ਪਹਿਲਾਂ ਰਾਜੇ, ਇਹਦੇ ਵਿੱਚ ਕੁਝ ਸ਼ਰਤਾਂ ਇਹੋ ਜਿਹੀਆਂ ਰੱਖੀਆਂ ਗਈਆਂ ਸੀ ਜਿਹਦੇ ਕਰਕੇ ਆਮ ਕੈਂਡੀਡੇਟ ਇਹਦੇ ਵਿੱਚ ਫਾਰਮ ਨਹੀਂ ਸੀ ਭਰ ਸਕਦਾ। ਠੀਕ ਹੈ ਜੀ। ਪਰ ਹੁਣ ਉਹਨਾਂ ਦੇ ਵਿੱਚ ਸੋਧ ਕਾਰਨ ਹੀ ਇਹ ਭਰਤੀ ਕਾਫੀ ਲੰਬਾ ਟਾਈਮ ਅਟਕੀ ਰਹੀ ਹੈਗੀ। ਕੀ ਪ੍ਰੋਸੈਸ ਹੈ, ਕਿਹੜੇ ਕਿਹੜੇ ਬੱਚੇ ਅਪਲਾਈ ਕਰ ਸਕਦੇ ਆ, ਸਾਰੀ ਇਹ 'ਚ ਗੱਲ ਕਰਾਂਗੇ ਤੇ ਏਜ ਕਿੱਥੋਂ ਚੱਕੀ ਜਾਣੀ ਹੈ ਇਹਦੀ। ਇਹਦੇ ਵਿੱਚ ਰਾਜੇ, ਉਹਨਾਂ ਕੈਂਡੀਡੇਟਾਂ ਦਾ ਬਹੁਤ ਵੱਡਾ ਫਾਇਦਾ ਹੋ ਜਾਊਗਾ ਜਿਹੜੇ ਕੈਂਡੀਡੇਟ ਆਲਰੇਡੀ ਓਵਰੇਜ ਹੋ ਚੁੱਕੇ ਆ। ਠੀਕ ਹੈ ਜੀ। ਚਲੋ ਚੱਲਦੇ ਹਾਂ। 2-3 ਸਾਲ ਪਹਿਲਾਂ ਇਸ ਭਰਤੀ ਦੇ ਫਾਰਮ ਆਏ ਸਨ। ਠੀਕ ਹੈ ਜੀ। ਇਸ ਭਰਤੀ ਦੇ ਵਿੱਚ ਕੀ ਬਦਲਾਵ ਕੀਤੇ ਜਾਣਗੇ, ਕਿੰਨਾ ਕੈਂਡੀਡੇਟਾਂ ਨੂੰ ਫਾਇਦਾ ਹੋਵੇਗਾ, ਪੰਜਾਬ V.D.O ਦੀ ਭਰਤੀ ਨੂੰ ਲੈ ਕੇ ਇੱਕ ਵੱਡੀ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ, ਕਿਉਂਕਿ ਰਾਜੇ, ਕੈਬਨਿਟ ਮੀਟਿੰਗ ਦੇ ਵਿੱਚ ਇਸ ਵਾਰ ਘੱਟੋ ਘੱਟ 10,000 ਪਲੱਸ ਭਰਤੀ ਆ ਰਹੀ ਹੈ ਨੋਰਮਲ ਡਿਪਾਰਟਮੈਂਟਾਂ ਦੇ ਵਿੱਚ। ਠੀਕ ਹੈ ਜੀ। ਤਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਰਾਜੇ, ਸਰਕਾਰ ਬਹੁਤ ਭਰਤੀਆਂ ਕੱਢ ਰਹੀ ਹੈ। ਠੀਕ ਹੈ। ਆਪਦੀ ਤਿਆਰੀ ਪਲੀਜ਼ ਨਾ ਛੱਡੋ, ਤਿਆਰੀ ਕੰਟੀਨਿਊ ਕਰਦੇ ਰਹੋ, ਜਿੱਥੋਂ ਵੀ ਕਰਦੇ ਹੋ, ਚਾਹੇ ਸੈਲਫ ਸਟੱਡੀ ਕਰਦੇ ਹੋ, ਚਾਹੇ ਕਿਸੇ ਇੰਸਟੀਚਿਊਟ ਤੋਂ ਕਰਦੇ ਹੋ, ਕੰਟੀਨਿਊ ਸਟੱਡੀ ਰੱਖੋ ਆਪਦੀ। ਠੀਕ ਹੈ ਜੀ। ਇੱਕ ਮਿੰਟ ਰਾਜੇ, ਤੁਹਾਨੂੰ ਦਿਖਾਉਣਾ ਮੈਂ ਸਭ ਦੀਆਂ ਸਾਰੀ ਆਪਾਂ ਗੱਲ ਡਾਊਟ ਕਲੀਅਰ ਕਰਕੇ ਜਾਵਾਂਗੇ। ਉਸ ਤੋਂ ਪਹਿਲਾਂ ਰਾਜੇ, ਤੁਹਾਨੂੰ ਮੈਂ ਦੱਸਦਾ ਕਿ ਆਪਣੇ ਪੰਜਾਬ ਦੇ ਸਾਰੇ ਆਫਰਾਂ ਤੇ ਰਾਜੇ, ਪੰਜਾਬ ਪੁਲਿਸ V.D.O ਦਾ ਬੈਚ, ਤੁਹਾਨੂੰ ਪਤਾ ਕਿ ਆਪਾਂ ਸਿਰਫ ਸਾਲ ਦੇ ਵਿੱਚ ਤਿੰਨ ਤੋਂ ਚਾਰ ਬੈਚ ਚਲਾਉਣੇ ਹੁੰਦੇ ਆ। V.D.O ਦਾ ਬੈਚ ਆਪਣਾ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਹੈਗਾ। ਠੀਕ ਹੈ ਜੀ। ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਰਾਜੇ। ਜਿਹੜੇ ਕੈਂਡੀਡੇਟਾਂ ਨੇ ਆਲਰੇਡੀ ਇਹ ਬੈਚ ਪਹਿਲਾਂ ਲੈਤਾ ਹੋਇਆ ਸੀਗਾ, ਉਹਨਾਂ ਨੂੰ ਰਾਜੇ ਆਪਾਂ ਕਾਫੀ ਛੋਟ ਕਰਕੇ ਬੈਚ ਪ੍ਰੋਵਾਈਡ ਕਰਵਾਵਾਂਗੇ 1 ਸਾਲ ਦੀ ਵੈਲਿਡਿਟੀ ਦੇ ਨਾਲ। ਠੀਕ ਹੈ ਜੀ। ਬਾਕੀ ਆਲ ਪੰਜਾਬ ਐਗਜ਼ਾਮ ਵਾਲੇ ਬੱਚੇ, ਪਟਵਾਰੀ ਵਾਲੇ ਬੱਚੇ, ਇਹਨਾਂ ਵਾਸਤੇ ਵੀ ਰਾਜੇ ਘੱਟੋ ਘੱਟ 75 ਤੋਂ 78% ਆਫਰ ਚੱਲ ਰਿਹਾ ਆਪਣਾ। ਠੀਕ ਹੈ ਜੀ। ਤੇ ਜਿਹਦੇ ਵਿੱਚ ਜ਼ੀਰੋ ਲੈਵਲ ਤੋਂ ਕਲਾਸਾਂ ਹੋਣਗੀਆਂ, ਸਿਲੇਬਸ ਸਿਰਫ ਉਹੀ ਕਰਵਾਵਾਂਗੇ ਰਾਜੇ ਜਿਹੜਾ ਪੇਪਰ ਦੇ ਵਿੱਚ ਆਊਗਾ। ਸਭ ਤੋਂ ਵੱਧ ਸਿਲੈਕਸ਼ਨਾਂ ਵੀ ਆਪਾਂ ਕਰਵਾਈਆਂ। ਜੇਕਰ ਕਿਸੇ ਬੱਚੇ ਸਾਰੇ ਪੇਪਰਾਂ ਵਾਸਤੇ ਬੈਚ ਲੈਣਾ, ਤੁਸੀਂ ਆਲ ਪੰਜਾਬ ਐਗਜ਼ਾਮ ਬੈਚ ਵੀ ਲੈ ਸਕਦੇ ਹੋ, ਚੜ੍ਹਦੀ ਕਲਾ ਬੈਚ। ਤਾਂ ਰਾਜੇ, ਇਹਦੇ ਬੈਚ ਦੇ ਵਿੱਚ ਤੁਹਾਨੂੰ ਸਾਰੇ ਵੀਡੀਓ ਲੈਕਚਰ, ਜ਼ੀਰੋ ਲੈਵਲ ਤੋਂ ਕਲਾਸਾਂ, ਪੰਜਾਬੀ ਅਤੇ ਇੰਗਲਿਸ਼ ਦੇ ਵਿੱਚ ਲੈਕਚਰ, ਸਾਰਾ ਕੁਝ ਕਰਵਾਇਆ ਜਾਊ ਰਾਜੇ, ਉਹ ਵੀ ਬਿਲਕੁਲ ਬੇਸਿਕ ਲੈਵਲ ਤੋਂ। ਤਾਂ ਤੁਸੀਂ ਪਲੇ ਸਟੋਰ ਤੋਂ ਐਪ ਡਾਊਨਲੋਡ ਕਰ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਦਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ, ਕਲਾਸ ਦਾ ਕੋਡ ਵੀ ਫਿਲ ਕਰ XX। Result ਤੁਹਾਨੂੰ ਰਾਜੇ 100% ਮਿਲੂਗਾ ਜੇ ਤੁਸੀਂ ਆਪਣਾ ਕਰਵਾਇਆ ਹੋਇਆ ਸਾਰਾ ਕੁਝ ਕਰਦੇ ਹੋ। ਤੇ ਆਹ ਆਪਣਾ ਮੋਬਾਈਲ ਨੰਬਰ ਐਪ ਤੇ ਕਿਸੇ ਵੀ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਠੀਕ ਹੈ ਰਾਜੇ। ਬਿਲਕੁਲ ਬੇਸਿਕ ਲੈਵਲ ਤੋਂ ਕਰਵਾਵਾਂਗੇ ਰਾਜੇ, ਸਿਲੈਕਸ਼ਨ ਦੀ ਸਾਡੀ ਗਾਰੰਟੀ ਹੋਊ ਜੇ ਤੁਸੀਂ ਸਾਡਾ ਕਰਵਾਇਆ ਹੋਇਆ ਕਰਦੇ ਹੋ।
ਜਿਹੜਾ ਰਾਜੇ ਇਹ ਆਫਰ ਹੈ, ਇਹ ਆਪਣਾ 13 ਮਾਰਚ ਤੱਕ ਹੈਗਾ। ਠੀਕ ਹੈ ਜੀ, 13 ਮਾਰਚ ਤੱਕ ਇਹ ਆਫਰ ਆ, ਕੱਲ੍ਹ ਤੱਕ ਮਤਲਬ ਕਿ। ਤਾਂ ਹੁਣ ਆਪਾਂ ਗੱਲ ਕਰ ਲਈਏ ਰਾਜੇ ਇਸ ਭਰਤੀ ਬਾਰੇ। ਜਿਹੜੀ ਰਾਜੇ ਏਜ ਆ, ਹੁਣ ਜਿਹੜੇ ਬੱਚੇ, ਬਹੁਤ ਸਾਰੇ ਬੱਚੇ ਇਹ ਜਿਹੇ ਜਿਹੜੇ 2023 ਦੇ ਵਿੱਚ ਓਵਰੇਜ ਹੋ ਗਏ ਸੀ, ਜਿਹੜੇ 2023 ਦੇ ਵਿੱਚ ਓਵਰੇਜ ਹੋ ਗਏ ਸੀ ਬੱਚੇ, 2024 ਦੇ ਵਿੱਚ ਵੀ ਬੱਚੇ ਉਹੀ ਓਵਰੇਜ ਹੋ ਗਏ, 2025 ਦੇ ਵਿੱਚ ਵੀ। ਠੀਕ ਹੈ ਜੀ। ਤਾਂ ਇਹਦੇ ਵਿੱਚ ਰਾਜੇ ਜਿਹੜੇ ਬੱਚੇ 23, 24, 25 ਦੀਆਂ ਭਰਤੀਆਂ ਐਵਰੇਜ ਮਤਲਬ ਉਹ ਹੋ ਗਏ, ਜਿਨ੍ਹਾਂ ਦੇ 37 ਸਾਲ ਏਜ ਸੀਗੀ, ਠੀਕ ਹੈ ਜੀ, ਤੇ ਉਹ ਬੱਚੇ ਕੀ ਹੋ ਗਏ ਸੀ ਰਾਜੇ? ਉਹ ਹੋ ਗਏ ਸੀ ਜਨਰਲ ਕੈਟਾਗਰੀ ਦੇ। ਠੀਕ ਹੈ ਜੀ। ਤੇ ਉਹ ਰਾਜੇ 2022 ਵਾਲਾ ਇਸ਼ਤਿਹਾਰ ਨੰਬਰ ਰਾਜੇ ਸੇਮ ਟੂ ਸੇਮ ਰਹੂਗਾ, 4 ਇਸ਼ਤਿਹਾਰ ਨੰਬਰ 2022 ਦਾ ਰਹੂਗਾ। ਤਾਂ ਇਹਦੀ ਜਿਹੜੀ ਏਜ ਚੱਕੀ ਜਾਣੀ ਆ, ਉਹ 1/1/2022 ਤੋਂ ਚੱਕੀ ਜਾਣੀ ਹੈ। ਤਾਂ ਇਹਦਾ ਮਤਲਬ ਰਾਜੇ ਜਿਹੜੇ ਕੈਂਡੀਡੇਟ ਓਵਰੇਜ ਹੋ ਚੁੱਕੇ ਆ, ਉਹਨਾਂ ਵਾਸਤੇ ਇਹ ਇੱਕ ਗੋਲਡਨ ਚਾਂਸ ਰਹੂਗਾ। ਠੀਕ ਹੈ ਜੀ। ਆਹ ਰਾਜੇ ਦੀਆਂ ਡੇਟਾਂ ਰਹੀਆਂ ਸੀਗੀਆਂ ਪਹਿਲਾਂ ਇਹ ਭਰਤੀ ਦੇ V.D.O ਦੀਆਂ। ਠੀਕ ਹੈ ਜੀ। ਇਹਦਾ ਨੋਟੀਫਿਕੇਸ਼ਨ ਹੈਗਾ, ਜੇ ਤੁਸੀਂ ਕਹੋ ਟੈਲੀਗ੍ਰਾਮ ਦੇ ਵਿੱਚ ਵੀ ਸੈਂਡ ਕਰ ਦੂੰਗਾ। ਕਾਹਦੀਆਂ ਸੀ ਰਾਜੇ? ਵਿਲੇਜ ਡਿਵੈਲਪਮੈਂਟ ਆਰਗੇਨਾਈਜ਼ਰ, ਗ੍ਰਾਮ ਸੇਵਕ ਦੀਆਂ ਵੈਕੈਂਸੀਆਂ ਸੀਗੀਆਂ ਇਹ। ਕੁਆਲੀਫਿਕੇਸ਼ਨ ਕੀ ਮੰਗੀ ਸੀ ਰਾਜੇ ਇਹਨਾਂ ਨੇ? ਇਹ ਕਹਿੰਦੇ ਜੀ ਪਲੱਸ 2 ਤਾਂ ਸਾਰਿਆਂ 'ਚ ਹੁੰਦੀ ਹੈ ਰਾਜੇ, ਤੇ ਇਹ ਕਹਿੰਦੇ ਗ੍ਰੈਜੂਏਸ਼ਨ ਮੰਗੀ ਸੀ, ਤੇ ਨਾਲ ਰਾਜੇ ਇਹਨਾਂ ਨੇ ਇੱਕ ਈਅਰ ਦਾ ਡਿਪਲੋਮਾ ਮੰਗਿਆ ਸੀ। ਇਹਦਾ ਹੀ ਰੌਲਾ ਪਿਆ ਸੀ ਸਾਰਾ, ਇਹਦਾ ਰੌਲਾ ਪਿਆ ਸੀਗਾ, ਇੱਕ ਈਅਰ ਦਾ ਡਿਪਲੋਮਾ ਮੰਗਿਆ ਸੀ, ਪਰ ਇਹ ਕਹਿੰਦੇ BCom ਵਾਲੇ ਨੂੰ ਪਹਿਲ ਦਿੱਤੀ ਜਾਊਗੀ। ਠੀਕ ਹੈ ਜੀ। ਜਾਂ ਕਹਿੰਦੇ ਕਿਸੇ ਹੋਰ ਹਾਇਰ ਕੁਆਲੀਫਿਕੇਸ਼ਨ ਆ ਕਮਰਸ ਦੇ ਫੀਲਡ ਦੇ ਵਿੱਚ, ਇਸ ਤਰ੍ਹਾਂ ਦੀ ਆ ਸ਼ਰਤ ਜੀ ਕੋਈ ਰੱਖੀ ਗਈ ਸੀ। ਇਹਨੂੰ ਲੈ ਕੇ ਹੀ ਸਾਰਾ ਰੌਲਾ ਪਿਆ ਸੀ। ਸੁਣ ਰਿਹਾ ਜਿੱਥੇ ਸੁਣਨ ਦੇ ਵਿੱਚ ਆ ਰਿਹਾ ਕਿ ਇਹ 'ਤੇ ਹੁਣ ISO certificate ਲਾਉਣਗੇ ਇਹ। ਠੀਕ ਹੈ ਜੀ। ਤੇ ਵੈਕੈਂਸੀਆਂ ਜੀ ਤੁਸੀਂ ਦੇਖ ਸਕਦੇ ਹੋ ਰਾਜੇ, ਆਹ ਜਨਰਲ ਦੀਆਂ ਵੈਕੈਂਸੀਆਂ ਸੀਗੀਆਂ, ਆਹ ਸਾਰਾ ਪ੍ਰੋਸੈਸ ਇਹਦੇ ਵਿੱਚ ਇਹਦਾ ਹੈਗਾ ਸੀ 251 792, ਇਹ ਉਹ ਜਿਹੜਾ ਕੋਟਾ ਉਹਦੇ ਬਗੈਰ ਉਹਦੇ ਨਾਲ ਸੀਗਾ। ਠੀਕ ਹੈ ਰਾਜੇ। ਤੇ ਹੁਣ ਇੱਕ ਗੱਲ ਹੋਰ ਆ ਜੀ, ਜਿਹੜੇ ਬੱਚੇ ਹੁਣ ਇਹਦੇ 'ਚ ਅਪਲਾਈ ਕਰਨਗੇ, ਠੀਕ ਹੈ ਜੀ, ਕੋਈ ਵੀ ਬੱਚਾ ਅਪਲਾਈ ਕਰੂਗਾ, ਠੀਕ ਹੈ ਜੀ, ਤਾਂ ਉਹ 2022 ਦੇ ਬੇਸ 'ਤੇ ਅਪਲਾਈ ਹੋਊਗਾ। ਜੇਕਰ ਉਹ ਮੰਨ ਲਓ ਕੋਈ ਕੈਂਡੀਡੇਟ EWS ਵਾਲਾ ਗਾ, ਤਾਂ ਉਹਦੇ ਕੋਲੇ ਰਾਜੇ 2021 ਤੇ 22 ਦਾ ਸਰਟੀਫਿਕੇਟ ਹੋਣਾ ਲਾਜ਼ਮੀ ਹੈ। ਠੀਕ ਹੈ ਜੀ। ਇਹ ਭਰਤੀ ਕਦੋਂ ਆਈ ਸੀਗੀ? ਇੱਥੇ ਡੇਟ ਲਿਖੀ ਹੋਈ ਸੀ, ਇੱਕ ਮਿੰਟ ਰਾਜੇ ਹੋਲਡ ਰੱਖਿਓ, ਸ਼ੁਰੂ 'ਚ ਲਿਖਿਆ ਹੋਇਆ ਸੀ। ਹਾਂ, ਤਾਂ ਇਹ ਭਰਤੀ 15/5 ਤੋਂ ਬਾਅਦ ਆਈ ਸੀ। ਤਾਂ ਤੁਹਾਡੇ ਕੋਲ 2022 ਤੇ 23 ਦਾ ਸਰਟੀਫਿਕੇਟ ਹੋਣਾ ਲਾਜ਼ਮੀ ਹੈ, ਫਿਰ ਜਾ ਕੇ ਰਾਜੇ ਤੁਸੀਂ ਇਹਦੇ ਵਿੱਚ EWS ਦੇ ਵਿੱਚ ਅਪਲਾਈ ਕਰ ਸਕਦੇ ਹੋ। ਜੇ ਕਿਸੇ ਬੱਚੇ ਕੋਲ 2022 23 ਦਾ ਸਰਟੀਫਿਕੇਟ ਨਹੀਂ ਹੈਗਾ EWS ਦਾ, ਤਾਂ ਉਹ ਪਲੀਜ਼ ਨਾ ਅਪਲਾਈ ਕਰਿਓ। ਠੀਕ ਹੈ ਜੀ, ਤਾਂ ਤੁਹਾਡਾ ਨੁਕਸਾਨ ਹੋ ਜੇ, ਮੈਂ ਤਾਂ ਕਰਕੇ ਕਹਿ ਰਿਹਾ ਮੈਂ। ਤੇ ਇਹ ਰਾਜੇ ਭਰਤੀ ਸੀਗੀ, ਤਾਂ ਇਹਦੇ 'ਚ ਸੋਧ ਕਰਕੇ ਇਹਦੇ ਫਾਰਮ Reopen ਹੋ ਰਹੇ ਆ ਰਾਜੇ। ਠੀਕ ਹੈ ਜੀ, Reopen ਹੋ ਰਹੇ ਆ ਇਹਦੇ, ਤੇ ਜਿਹੜੇ ਕੈਂਡੀਡੇਟ ਉਦੋਂ ਰਹਿ ਗਏ ਸੀ ਭਰਨ ਵਾਸਤੇ ਰਾਜੇ, ਹੁਣ ਭਰ ਸਕਦੇ ਆ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਰਾਜੇ, ਕਿ ਛੋਟੇ ਤੋਂ ਛੋਟੇ ਜਗ੍ਹਾ ਤੇ ਆਪਣੇ ਹਰੇਕ ਬੱਚੇ ਕੋਲ ਇਹ ਖਬਰ ਪਹੁੰਚ ਚੁੱਕੀ। ਠੀਕ ਹੈ ਜੀ, ਧੰਨਵਾਦ।